ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Sanatan Dharam ਤੇ Sikh Dharam ਦੇ ਆਪਸੀ ਰਿਸ਼ਤੇ ਬਾਰੇ, ਜਿਹੜਾ ਕਿ ਬਹੁਤ ਗੁੰਝਲਦਾਰ ਵੀ ਹੈ ਤੇ ਓਨਾ ਹੀ ਦਿਲਚਸਪ ਵੀ।
ਤਾਂ ਸਵਾਲ ਇਹ ਉੱਠਦਾ ਹੈ ਕਿ ਜਿੱਥੇ ਸਦੀਆਂ ਤੋਂ ਸਨਾਤਨੀ ਵਿਚਾਰਧਾਰਾ ਦਾ ਬੋਲਬਾਲਾ ਸੀ, ਉੱਥੇ ਸਿੱਖੀ ਨੇ ਇੱਕ ਬਿਲਕੁਲ ਵੱਖਰੇ ਤੇ ਆਜ਼ਾਦ ਧਰਮ ਵਜੋਂ ਆਪਣੀ ਪਛਾਣ ਕਿਵੇਂ ਬਣਾਈ? ਆਓ ਇਸੇ ਸਵਾਲ ਦੇ ਜਵਾਬ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ।
ਅੱਛਾ, ਇਸ ਸਫ਼ਰ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਸਾਨੂੰ ਉਸ ਸਮੇਂ ਦੇ ਮਾਹੌਲ ਨੂੰ ਸਮਝਣਾ ਪਵੇਗਾ। ਮਤਲਬ ਕਿ ਉਸ ਵੇਲੇ ਭਾਰਤ ਦਾ ਅਧਿਆਤਮਿਕ ਮਾਹੌਲ ਕਿਹੋ ਜਿਹਾ ਸੀ।
ਦੇਖੋ, ਸਭ ਤੋਂ ਜ਼ਰੂਰੀ ਗੱਲ ਸਮਝਣ ਵਾਲੀ ਇਹ ਹੈ ਕਿ Sanatan Dharam ਕੋਈ ਇੱਕ ਕਿਤਾਬ ਜਾਂ ਇੱਕ ਸਿਧਾਂਤ ਵਾਲਾ ਧਰਮ ਨਹੀਂ ਹੈ। ਇਹ ਤਾਂ ਕਹਿ ਲਓ ਇੱਕ ਬਹੁਤ ਵੱਡਾ ਦਾਇਰਾ ਹੈ, ਜਿਸ ਵਿੱਚ ਕਈ ਤਰ੍ਹਾਂ ਦੀਆਂ ਅਧਿਆਤਮਿਕ ਪਰੰਪਰਾਵਾਂ, ਫ਼ਲਸਫ਼ੇ ਤੇ ਸਮਾਜਿਕ ਪ੍ਰਣਾਲੀਆਂ ਆ ਜਾਂਦੀਆਂ ਨੇ।
ਤੇ ਇਹੀ ਉਹ ਢਾਂਚਾ ਸੀ ਜਿਸ ਨੇ ਸਦੀਆਂ ਤੱਕ ਭਾਰਤੀ ਸਮਾਜ ਦੀ ਘਾੜਤ ਘੜੀ। ਮਤਲਬ ਵੈਦਿਕ ਪਰੰਪਰਾਵਾਂ ਹੋਣ, ਉਪਨਿਸ਼ਦਾਂ ਦੇ ਗੂੜ੍ਹ ਗਿਆਨ ਹੋਣ, ਯੋਗ ਅਭਿਆਸ ਹੋਣ ਜਾਂ ਫਿਰ ਮੰਦਰਾਂ ਦੇ ਰੀਤੀ ਰਿਵਾਜ, ਇੱਥੋਂ ਤੱਕ ਕਿ ਜਾਤ ਪਾਤ ਦਾ ਸਿਸਟਮ ਤੇ ਕਰਮ, ਧਰਮ, ਮੋਕਸ਼ ਵਰਗੇ ਵਿਸ਼ਵਾਸ, ਸਭ ਕੁਝ ਇਸੇ ਦਾਇਰੇ ਦਾ ਹਿੱਸਾ ਸੀ।
ਸੋ ਇੱਕ ਪਾਸੇ ਇਹ ਸਾਰੀਆਂ ਸਨਾਤਨੀ ਪਰੰਪਰਾਵਾਂ ਚੱਲ ਰਹੀਆਂ ਸਨ, ਦੂਜੇ ਪਾਸੇ ਇਸਲਾਮੀ ਸੂਫੀਵਾਦ ਤੇ ਭਗਤੀ ਲਹਿਰਾਂ ਦਾ ਵੀ ਅਸਰ ਸੀ। ਸੋਚੋ ਕਿੰਨਾ ਵੰਨ-ਸੁਵੰਨਾ ਤੇ ਗੁੰਝਲਦਾਰ ਹੋਵੇਗਾ। ਤੇ ਬਿਲਕੁਲ ਇਸੇ ਮਾਹੌਲ ਦੇ ਵਿੱਚ 15ਵੀਂ ਸਦੀ 'ਚ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਨਵੇਂ, ਇੱਕ ਬਿਲਕੁਲ ਕ੍ਰਾਂਤੀਕਾਰੀ ਅਧਿਆਤਮਿਕ ਰਾਹ ਦੀ ਸ਼ੁਰੂਆਤ ਕੀਤੀ।
ਹੁਣ ਇੱਥੇ ਇੱਕ ਬਹੁਤ ਹੀ ਦਿਲਚਸਪ ਗੱਲ ਸਾਹਮਣੇ ਆਉਂਦੀ ਹੈ। ਉਹ ਇਹ ਕਿ ਇਸ ਨਵੇਂ ਰਾਹ ਨੇ ਆਪਣੇ ਇਨਕਲਾਬੀ ਵਿਚਾਰਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਉਹ ਸ਼ਬਦ ਵਰਤੇ ਜਿਹੜੇ ਲੋਕ ਪਹਿਲਾਂ ਤੋਂ ਹੀ ਜਾਣਦੇ ਸਨ।
ਤਾਂ ਫਿਰ ਸਵਾਲ ਇਹ ਹੈ ਕਿ ਇੱਕੋ ਜਿਹੇ ਸ਼ਬਦ ਬਿਲਕੁਲ ਵੱਖਰੇ ਸੱਚ ਤੱਕ ਕਿਵੇਂ ਪਹੁੰਚਾ ਸਕਦੇ ਨੇ? ਚਲੋ ਦੇਖਦੇ ਹਾਂ ਕਿ ਸਿੱਖੀ ਨੇ ਪਹਿਲਾਂ ਤੋਂ ਮੌਜੂਦ ਧਾਰਨਾਵਾਂ ਨੂੰ ਇੱਕ ਨਵਾਂ ਰੂਪ, ਇੱਕ ਨਵਾਂ ਅਰਥ ਕਿਵੇਂ ਦਿੱਤਾ।
ਦੇਖੋ, ਕਰਮ, ਧਰਮ, ਇੱਕ ਪਰਮਾਤਮਾ, ਇਹ ਸ਼ਬਦ ਤਾਂ ਸਾਂਝੇ ਸਨ, ਪਰ ਸਿੱਖੀ ਵਿੱਚ ਇਹਨਾਂ ਦੇ ਅਰਥ ਬਿਲਕੁਲ ਵੱਖਰੇ ਹੋ ਗਏ। ਜਿਵੇਂ ਕਰਮ ਦਾ ਫਲ ਤਾਂ ਹੈ, ਪਰ ਮੁਕਤੀ ਸਿਰਫ ਤੇ ਸਿਰਫ ਵਾਹਿਗੁਰੂ ਦੀ ਕਿਰਪਾ, ਯਾਨੀ ਗੁਰਮਤਿ ਨਾਲ ਹੀ ਮਿਲ ਸਕਦੀ ਹੈ। ਧਰਮ ਦਾ ਮਤਲਬ ਘਰ-ਬਾਰ ਛੱਡਣਾ ਨਹੀਂ, ਸਗੋਂ ਕਿਰਤ ਕਰਨਾ, ਸੇਵਾ ਕਰਨੀ ਤੇ ਨਾਮ ਸਿਮਰਨਾ ਹੈ। ਤੇ ਉਹ ਪਰਮ ਸੱਚ ਇੱਕ ਹੈ, ਇੱਕ ਓਅੰਕਾਰ, ਨਿਰਾਕਾਰ ਅਕਾਲ, ਜਿਸ ਦਾ ਕੋਈ ਅਵਤਾਰ ਨਹੀਂ। ਤਾਂ ਵੇਖਿਆ, ਸ਼ਬਦ ਉਹੀ, ਪਰ ਮਤਲਬ ਪੂਰੀ ਤਰ੍ਹਾਂ ਬਦਲ ਗਏ।
ਚਲੋ ਹੁਣ ਆਪਾਂ ਉਹਨਾਂ ਤਿੰਨ ਵੱਡੇ ਫਰਕਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਸਿੱਖੀ ਨੂੰ ਇੱਕ ਵੱਖਰੀ ਤੇ ਸੁਤੰਤਰ ਪਛਾਣ ਦਿੱਤੀ ਹੈ।
ਇਹ ਤਿੰਨ ਨੁਕਤੇ ਕਹਿ ਲਓ, ਤਿੰਨ ਕ੍ਰਾਂਤੀਕਾਰੀ ਕਦਮ ਸਨ ਜਿਨ੍ਹਾਂ ਨੇ ਉਸ ਸਮੇਂ ਦੇ ਸਮਾਜਿਕ ਤੇ ਧਾਰਮਿਕ ਢਾਂਚੇ ਨੂੰ ਇੱਕ ਤਰ੍ਹਾਂ ਨਾਲ ਚੁਣੌਤੀ ਦਿੱਤੀ। ਪਹਿਲਾ, ਰੱਬ ਬਾਰੇ ਸੋਚ; ਦੂਜਾ, ਕਰਮ ਕਾਂਡਾਂ ਦਾ ਖੰਡਨ ਤੇ ਤੀਜਾ, ਸਮਾਜਿਕ ਬਰਾਬਰੀ ਦਾ ਸਿਧਾਂਤ।
ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡਾ ਫਰਕ ਸੀ ਪਰਮਾਤਮਾ ਦੀ ਧਾਰਨਾ। ਦੇਖੋ, ਸਨਾਤਨ ਪਰੰਪਰਾਵਾਂ ਵਿੱਚ ਕਈ ਦੇਵੀ ਦੇਵਤਿਆਂ ਤੇ ਅਵਤਾਰਾਂ ਦੀ ਪੂਜਾ ਹੁੰਦੀ ਹੈ, ਪਰ ਸਿੱਖ ਫਲਸਫਾ ਇਸ ਮਾਮਲੇ 'ਚ ਬਿਲਕੁਲ ਸਪਸ਼ਟ ਹੈ। ਇੱਥੇ ਸਿਰਫ ਤੇ ਸਿਰਫ ਇੱਕ ਨਿਰਾਕਾਰ ਅਕਾਲ ਪੁਰਖ ਦੀ ਗੱਲ ਹੈ। ਕੋਈ ਅਵਤਾਰ ਨਹੀਂ, ਕੋਈ ਮੂਰਤੀ ਪੂਜਾ ਨਹੀਂ। ਇਹ ਇੱਕ ਬਹੁਤ ਵੱਡਾ ਬੁਨਿਆਦੀ ਫਰਕ ਹੈ।
ਦੂਜਾ ਵੱਡਾ ਬਦਲਾਅ ਆਇਆ ਪੂਜਾ ਪਾਠ ਦੇ ਤਰੀਕੇ ਵਿੱਚ। ਜਿੱਥੇ ਪਹਿਲਾਂ ਵਰਤ ਰੱਖਣੇ, ਹਵਨ ਕਰਨੇ, ਮੂਰਤੀਆਂ ਪੂਜਣੀਆਂ ਜਾਂ ਤੀਰਥਾਂ ਤੇ ਜਾਣ ਦਾ ਰਿਵਾਜ ਸੀ, ਸਿੱਖੀ ਨੇ ਇਹਨਾਂ ਸਾਰੇ ਬਾਹਰੀ ਕਰਮਕਾਂਡਾਂ ਨੂੰ ਰੱਦ ਕਰ ਦਿੱਤਾ। ਇਸ ਦੀ ਥਾਂ ਤੇ ਜ਼ੋਰ ਦਿੱਤਾ ਗਿਆ ਅੰਦਰੂਨੀ ਬਦਲਾਅ ਤੇ। ਕਿਵੇਂ? ਸਿਮਰਨ, ਸੇਵਾ ਤੇ ਇਮਾਨਦਾਰੀ ਦੀ ਕਮਾਈ ਰਾਹੀਂ। ਤੇ ਤੀਜਾ ਫਰਕ, ਉਹ ਇੱਕ ਸਮਾਜਿਕ ਇਨਕਲਾਬ ਤੋਂ ਘੱਟ ਨਹੀਂ ਸੀ। ਉਸ ਸਮੇਂ ਦੇ ਸਨਾਤਨੀ ਸਮਾਜ ਵਿੱਚ ਜਾਤ-ਪਾਤ ਦੀ ਪ੍ਰਣਾਲੀ ਬਹੁਤ ਪੱਕੀ ਸੀ, ਪਰ ਸਿੱਖੀ ਨੇ ਇਸ ਨੂੰ ਜੜ੍ਹੋਂ ਨਕਾਰ ਦਿੱਤਾ। ਗੁਰੂ ਸਾਹਿਬ ਨੇ ਸਾਰੀ ਮਨੁੱਖਤਾ ਨੂੰ ਬਰਾਬਰ ਐਲਾਨਿਆ ਤੇ ਇਸ ਨੂੰ ਸਿਰਫ ਕਿਹਾ ਹੀ ਨਹੀਂ, ਸਗੋਂ ਲੰਗਰ ਵਰਗੀ ਪ੍ਰਥਾ ਸ਼ੁਰੂ ਕਰਕੇ ਅਮਲੀ ਜਾਮਾ ਵੀ ਪਹਿਨਾਇਆ, ਜਿੱਥੇ ਰਾਜਾ ਰੰਕ ਸਭ ਇੱਕੋ ਪੰਗਤ ਵਿੱਚ ਬੈਠਦੇ ਨੇ।
ਅੱਛਾ, ਜੇ ਫਰਕ ਇੰਨੇ ਸਾਫ਼ ਤੇ ਸਪਸ਼ਟ ਨੇ ਤਾਂ ਫਿਰ ਸਵਾਲ ਉੱਠਦਾ ਹੈ ਕਿ ਕਈ ਵਾਰ ਸਾਨੂੰ ਸੱਭਿਆਚਾਰਕ ਸਾਂਝ ਕਿਉਂ ਨਜ਼ਰ ਆਉਂਦੀ ਹੈ? ਇਸ ਦਾ ਕੀ ਕਾਰਨ ਹੈ?
ਦੇਖੋ, ਇਸ ਦਾ ਕਾਰਨ ਧਾਰਮਿਕ ਮਿਲਾਪ ਨਹੀਂ ਹੈ, ਸਗੋਂ ਸੱਭਿਆਚਾਰਕ ਲੈਣ ਦੇਣ ਹੈ, ਕਿਉਂਕਿ ਦੋਵੇਂ ਭਾਈਚਾਰੇ ਇੱਕੋ ਧਰਤੀ ਤੇ ਰਹਿੰਦੇ ਸਨ। ਪੰਜਾਬੀ ਭਾਸ਼ਾ ਸਾਂਝੀ ਸੀ, ਜਿਸ 'ਚ ਸੰਸਕ੍ਰਿਤ ਦੇ ਸ਼ਬਦ ਵੀ ਸਨ। ਧਰਮ ਵਰਗੀਆਂ ਕਈ ਨੈਤਿਕ ਗੱਲਾਂ ਸਾਂਝੀਆਂ ਸਨ। ਵਿਸਾਖੀ ਵਰਗੇ ਖੇਤੀਬਾੜੀ ਨਾਲ ਜੁੜੇ ਤਿਉਹਾਰ ਵੀ ਸਾਂਝੇ ਸਨ। ਇਹ ਇੱਕ ਸੱਭਿਆਚਾਰਕ ਮੇਲ-ਜੋਲ ਸੀ, ਧਰਮਾਂ ਦਾ ਰਲਗੱਡ ਹੋਣਾ ਨਹੀਂ।
ਹਾਂ, ਇਸ ਮੇਲ-ਜੋਲ ਦੇ ਦੋਵੇਂ ਤਰ੍ਹਾਂ ਦੇ ਅਸਰ ਹੋਏ। ਇੱਕ ਪਾਸੇ ਸਾਂਝੀ ਸ਼ਬਦਾਵਲੀ ਕਰਕੇ ਗੁਰੂ ਸਾਹਿਬ ਦਾ ਸੰਦੇਸ਼ ਸਮਝਣਾ ਸੌਖਾ ਹੋ ਗਿਆ, ਪਰ ਦੂਜੇ ਪਾਸੇ ਸਮੇਂ-ਸਮੇਂ ਤੇ ਸਿੱਖੀ ਨੂੰ ਵਾਪਸ Sanatan Dharam ਦੇ ਦਾਇਰੇ ਵਿੱਚ ਲਿਆਉਣ ਦੀਆਂ ਕੋਸ਼ਿਸ਼ਾਂ ਵੀ ਹੋਈਆਂ। ਤੇ ਪਤਾ ਕੀ ਹੋਇਆ? ਇਹਨਾਂ ਕੋਸ਼ਿਸ਼ਾਂ ਕਰਕੇ ਸਿੱਖਾਂ ਦੀ ਆਪਣੀ ਵੱਖਰੀ ਪਛਾਣ ਨੂੰ ਕਾਇਮ ਰੱਖਣ ਦੀ ਭਾਵਨਾ ਹੋਰ ਵੀ ਮਜ਼ਬੂਤ ਹੋ ਗਈ।
ਤੇ ਇਹ ਜਿਹੜੀ ਵੱਖਰੀ ਪਛਾਣ ਹੈ, ਇਹ ਸਿਰਫ ਵਿਚਾਰਾਂ ਵਿੱਚ ਹੀ ਨਹੀਂ ਸੀ। ਇਸ ਨੂੰ ਇਤਿਹਾਸ ਦੇ ਕੁਝ ਬਹੁਤ ਹੀ ਅਹਿਮ ਮੋੜਾਂ ਨੇ ਘੜਿਆ ਤੇ ਪੱਕਾ ਕੀਤਾ ਹੈ।
ਇਸ ਸਫ਼ਰ ਦੀ ਸ਼ੁਰੂਆਤ ਹੋਈ 1469 ਵਿੱਚ Guru Nanak Dev Ji ਦੇ ਸਰਬ ਸਾਂਝੇ ਸੰਦੇਸ਼ ਨਾਲ। ਫਿਰ 1604 ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਹੋਈ, ਜਿਸ ਨੇ ਸਿੱਖ ਵਿਚਾਰਧਾਰਾ ਨੂੰ ਇੱਕ ਥਾਂ ਤੇ ਸਥਾਪਿਤ ਕਰ ਦਿੱਤਾ। ਤੇ ਫਿਰ 1699 ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜ ਕੇ ਇੱਕ ਵੱਖਰੀ ਰਹਿਤ ਮਰਿਆਦਾ ਵਾਲਾ ਇੱਕ ਵਿਲੱਖਣ ਭਾਈਚਾਰਾ ਸਥਾਪਿਤ ਕਰ ਦਿੱਤਾ। ਇਹਨਾਂ ਘਟਨਾਵਾਂ ਨੇ ਸਿੱਖੀ ਨੂੰ ਇੱਕ ਵੱਖਰੇ ਰਾਹ ਵਜੋਂ ਪੱਕਿਆਂ ਕਰ ਦਿੱਤਾ।
ਤਾਂ ਫਿਰ ਇਸ ਸਾਰੀ ਗੱਲਬਾਤ ਤੋਂ, ਇਸ ਸਾਰੀ ਪੜਚੋਲ ਤੋਂ ਅਸੀਂ ਕਿਸ ਨਤੀਜੇ ਤੇ ਪਹੁੰਚਦੇ ਹਾਂ?
ਨਤੀਜਾ ਬਿਲਕੁਲ ਸਾਫ਼ ਹੈ। Sikh Dharam ਕੋਈ ਸ਼ਾਖਾ ਜਾਂ ਕਿਸੇ ਹੋਰ ਧਰਮ ਦਾ ਹਿੱਸਾ ਨਹੀਂ ਹੈ। ਇਹ ਆਪਣੇ ਆਪ ਵਿੱਚ ਇੱਕ ਪੂਰਾ, ਮੌਲਿਕ ਤੇ ਇੱਕ ਇਨਕਲਾਬੀ ਅਧਿਆਤਮਿਕ ਮਾਰਗ ਹੈ, ਜਿਸ ਦੀ ਨੀਂਹ ਸਿੱਧੀ ਰੱਬੀ ਹੁਕਮ ਤੇ ਰੱਖੀ ਗਈ ਹੈ।
ਤੇ ਇਹ ਸਾਨੂੰ ਇੱਕ ਬਹੁਤ ਡੂੰਘੀ ਗੱਲ ਸੋਚਣ ਲਈ ਮਜਬੂਰ ਕਰਦਾ ਹੈ। ਕਿਸੇ ਵੀ ਧਰਮ ਦੇ ਇਤਿਹਾਸ ਨੂੰ ਸਮਝਣਾ ਉਸ ਦੀ ਪਹਿਚਾਨ ਨੂੰ ਇੱਕ ਨਵਾਂ ਨਜ਼ਰੀਆ ਕਿਵੇਂ ਦਿੰਦਾ ਹੈ? ਇਹ ਸਾਨੂੰ ਦੱਸਦਾ ਹੈ ਕਿ ਕਿਸੇ ਦੀ ਪਹਿਚਾਣ ਸਿਰਫ ਇਸ ਗੱਲ ਤੇ ਨਿਰਭਰ ਨਹੀਂ ਕਰਦੀ ਕਿ ਉਸ ਦੀ ਸ਼ੁਰੂਆਤ ਕਿੱਥੋਂ ਹੋਈ, ਸਗੋਂ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਉਸ ਨੇ ਆਪਣੇ ਲਈ ਕਿਹੜਾ ਨਿਵੇਕਲਾ ਰਾਹ ਚੁਣਿਆ ਤੇ ਬਣਾਇਆ।